ਸਤਿ ਸ਼੍ਰੀ ਅਕਾਲ। ਬੱਗਾ ਸਿਲਕ ਸਟੋਰ ਵਾਲਿਆਂ ਨੇ ਲਾਤੀਆਂ ਰੌਣਕਾਂ। ਅੱਜ ਫੇਰ ਦੁਬਾਰਾ ਵੀਡੀਓ ਲੈ ਕੇ ਹਾਜ਼ਰ ਹਾਂ। ਨਵੇਂ ਨਵੇਂ ਡਿਜ਼ਾਈਨਾਂ ਦੇ ਸੂਟ ਜਿਹੜੇ ਅੱਜ ਬਹੁਤ ਹੀ ਵਧੀਆ ਰੇਂਜ ਔਰ ਵਧੀਆ ਕੁਆਲਿਟੀ ਦੇ ਸੂਟ ਲੈ ਕੇ ਹਾਜ਼ਰ ਹਾਂ। ਸੋਨੂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਅੱਜ ਕਿਹੜੀ ਰੇਂਜ ਲੈ ਕੇ ਆਏ ਆ ਜੀ?
ਅੱਜ ਭਾਜੀ ਪਿਓਰ ਕਾਟਨ ਦਾ ਦੁਪੱਟਾ ਹੈ ਜੀ ਔਰ ਪੰਜ ਮੀਟਰ ਕੱਢ ਦਾ ਕੈਮਰਿਕ ਦਾ ਸੂਟ ਹੈ ਜੀ, ਚਾਰ ਸੌ ਰੁਪਏ ਦੇ ਵਿੱਚ ਹੈ ਜੀ।
ਦੇਖ ਲਓ, ਚਾਰ ਸੌ ਰੁਪਏ 'ਚ।
ਹਾਂਜੀ, ਚਾਰ ਸੌ। ਹਾਂਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ ਤਿੰਨ। ਇੱਕ ਇਹ ਕਲਰ ਮਿਲੂਗਾ ਮਸਟਰਡ ਸ਼ੇਡ, ਇੱਕ ਆਹ ਮਿਲੂਗਾ ਜੀ ਕਲਰ, ਪਰ ਕੱਟ ਮੇਰੀ ਪੂਰੀ ਪੰਜ ਮੀਟਰ ਹੋਊਗੀ ਜੇ ਪੰਜ ਮੀਟਰ ਕਿਹਾ ਆ ਜੀ। ਇਹ ਚਾਰ ਮੀਟਰ ਦਾ ਸੂਟ ਦੇਗਾ ਜੀ ਜਾਂ ਸਾਢੇ ਚਾਰ ਦਾ। ਆ ਦੋ ਤਿੰਨ ਕਲਰ ਇਹਦੇ ਵਿੱਚ ਮਿਲਣਗੇ।
ਰੇਟ ਕੀ ਦੱਸਿਆ ਜੀ?
ਚਾਰ ਸੌ ਰੁਪਏ ਦਾ ਪੰਜ ਮੀਟਰ ਕੱਪੜਾ ਸੂਟ ਦਾ ਆ ਜੀ ਪੂਰਾ, ਔਰ ਇਹਦਾ ਸਵਾ ਦੋ ਮੀਟਰ ਦਾ ਪੂਰਾ ਮਲਮਲ ਦਾ ਕਾਟਨ ਪਿਓਰ ਦਾ ਦੁਪੱਟਾ ਆ।
ਹਾਂਜੀ।
ਇਸ ਤੋਂ ਬਾਅਦ ਵਿੱਚ ਇੱਕ ਆਹ ਚੀਜ਼ ਦੇਖੋ ਆਈ ਜੀ ਬਜ਼ੁਰਗ ਬੀਬੀਆਂ ਵਾਸਤੇ ਜੀ। ਇਹ ਗਰਮੀਆਂ ਵਾਲਾ ਸੂਟ ਆ ਜੀ, ਪਿਓਰ ਕੈਮਰਿਕ ਦਾ ਪੰਜ ਮੀਟਰ ਜੀ, ਆਲ ਓਵਰ ਸੂਟ ਮਿਲੂਗਾ ਜੀ। ਆਹ ਦੇਖੋ ਜੀ, ਔਰ ਨਾਲ ਪਿਓਰ ਕਾਟਨ ਦਾ ਦੁਪੱਟਾ ਮਿਲੂਗਾ ਜੀ। ਆਲ ਓਵਰ ਸੂਟ ਮਸਲੀਨ ਦਾ ਦੁਪੱਟਾ ਨਾਲ ਇਹਦੇ ਆ ਜੀ। ਰੇਂਜ ਇਹਦੀ ਵੀ ਆਪਾਂ ਚਾਰ ਸੌ ਰੁਪਇਆ ਹੀ ਕੱਢੀ ਆ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਬਿਸਕੁਟ ਸਕਿਨ ਕਲਰ, ਆਹ ਦੇਖੋ ਜੀ, ਇਹਦੇ ਵਿੱਚ ਆ ਪਿਸਤਾ ਕਲਰ ਜੀ ਦੋ, ਬੇਬੀ ਪਿੰਕ ਕਲਰ ਤਿੰਨ ਜੀ, ਔਰ ਲਾਈਟ ਗ੍ਰੇ ਕਲਰ ਚਾਰ।
ਤੇ ਕਿੰਨੇ ਦਿਨ ਦੀ ਸੇਲ ਹੈ ਜੀ?
ਇਹ ਦੋ ਦਿਨ ਵਾਸਤੇ ਆ ਜੀ। ਔਰ ਪਿਓਰ ਕਾਟਨ ਦਾ ਸੂਟ ਹੈ ਜੀ ਪੰਜ ਮੀਟਰ, ਔਰ ਪਿਓਰ ਮਸਲੀਨ ਦਾ ਦੁਪੱਟਾ ਆ ਜੀ ਇਹਦੇ ਨਾਲ।
ਹਾਂਜੀ।
ਇਸ ਤੋਂ ਬਾਅਦ ਵਿੱਚ ਆ ਤੀਸਰਾ ਡਿਜ਼ਾਈਨ ਹੈ ਜੀ ਇਹਦਾ, ਆਲ ਓਵਰ ਪੰਜ ਮੀਟਰ ਪਿਓਰ ਕੈਮਰਿਕ ਨਾਲ ਮਸਲੀਨ ਦਾ ਦੁਪੱਟਾ ਜੀ। ਪੂਰੀ ਪੰਜ ਮੀਟਰ ਕੱਟ ਆਊਗੀ ਜੀ ਇਹਦੀ। ਨਹੀਂ ਤਾਂ ਆਮ ਸੂਟਾਂ ਦੀ ਜਿਹੜੀ ਇਹ ਰੇਂਜ ਆਉਂਦੀ ਆ, ਉਹਨਾਂ ਦੀ ਕੱਟ ਆਉਂਦੀ ਆ ਚਾਰ ਮੀਟਰ, ਸਵਾ ਚਾਰ ਮੀਟਰ, ਇਹਦੀ ਪੂਰੀ ਪੰਜ ਮੀਟਰ ਕੱਟ ਹੋਊਗੀ। ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ ਤਿੰਨ ਕਲਰ, ਇੱਕ ਕਲਰ ਆ, ਦੋ ਕਲਰ ਜੀ, ਔਰ ਆ ਇਹਦਾ ਜੀ ਤੀਸਰਾ ਕਲਰ ਹੈ।
ਬਹੁਤ ਹੀ ਪਿਆਰੇ ਸੂਟ ਆ, ਬਹੁਤ ਵਧੀਆ ਸੂਟ ਆ, ਵਧੀਆ ਰੇਂਜ ਆ।
ਇੱਕ ਡਿਜ਼ਾਈਨ ਆਪਣੇ ਕੋਲ ਇਹਦੇ ਵਿੱਚ ਹੋਰ ਹੈਗਾ ਆ ਜੀ, ਉਹ ਆਹ ਵਾਲਾ ਡਿਜ਼ਾਈਨ ਹੈ।
ਆਹ ਦੇਖੋ, ਇਹ ਬਜ਼ੁਰਗ ਬੀਬੀਆਂ ਵਾਸਤੇ ਹੈ ਜੀ। ਪਿਓਰ ਮਲਮਲ ਦਾ ਦੁਪੱਟਾ ਹੈ ਜੀ ਇਹਦੇ ਨਾਲ। ਪੰਜ ਮੀਟਰ ਕੱਟ ਪੂਰੀ ਹੋਊਗੀ ਜੀ। ਪਿਓਰ ਕਾਟਨ ਦਾ ਸੂਟ ਹੈ ਕੈਮਰਿਕ ਦਾ ਜੀ ਇਹ।
ਇਹਦੇ 'ਚ ਕਿੰਨੇ ਕਲਰ ਹੈ?
ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ ਜੀ, ਬਿਸਕੁਟੀ ਕਲਰ, ਪਿਸਤਾ ਕਲਰ ਜੀ ਔਰ ਆ ਬੇਬੀ ਪਿੰਕ ਕਲਰ ਜੀ।
ਵਧੀਆ ਲਾਤੀਆਂ ਰੌਣਕਾਂ, ਲੈ ਜਾਓ, ਆ ਜਾਓ ਬੀਬੀਆਂ ਦੇ ਭੈਣਾਂ ਵਾਸਤੇ ਬਹੁਤ ਹੀ ਪਿਆਰੇ ਸੂਟ, ਵਧੀਆ ਵਧੀਆ ਕਲਰ।
ਇਹ ਸਸਤੀ ਰੇਂਜ ਆਪਾਂ ਕੱਢੀ ਆ ਜੀ ਇਹ।
ਸੋਨੂ
ਹਰ ਇੱਕ ਰੇਟ ਦੇ ਗਾਹਕ ਦੇ ਬਾਰੇ ਦੇ ਵਿੱਚ ਦੀ ਆਈਟਮ ਹੈਗੀ ਆ ਇਹ।
ਸੋਨੂ ਬੱਗਾ ਸਿਲਕ ਸਟੋਰ ਸੋਨੂ, ਜੋ ਕਿ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ, ਲਾਤੀਆਂ ਰੌਣਕਾਂ। ਆ ਜਾਓ ਬੀਬੀਓ ਭੈਣੋ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਿਖੇ ਸੇਲ ਸੇਲ।